ਅੱਜ ਤੁਹਾਨੂੰ ਬਈ ਵਿਦ ਪ੍ਰੂਫ ਦਿਖਾਵਾਂਗੇ ਆਪਾਂ ਵੀ ਗੋਭੀ ਆਪਣੀ ਸੇਵਾ ਉਹ ਹੱਥਾਂ ਦੀ ਵੀ ਜਿਵੇਂ ਆਪਾਂ ਕਿਰਤ ਕਰਦੇ ਆਂ ਵੀ ਮਿੱਟੀ ਲਾਉਣੇ ਆ, ਉਹ ਵੱਧ ਭਾਲਦੀ ਆ, ਨਾ ਕਿ ਇਹਨੂੰ ਰੇਹ ਦੀ ਲੋੜ ਪੈਂਦੀ ਆ। ਰੇਹ ਤਾਂ ਦੇਖੋ ਬਈ ਆਹ ਵੱਟ ਆਪਾਂ ਇਹਦੇ ਚੋਂ ਕੱਖ ਨਹੀਂ ਕੱਢੇ, ਠੀਕ ਆ।
ਆਹ ਵੱਟ ਤੇ ਆਹ ਵੱਟ ਇੱਕੇ ਦਿਨ ਲਾਈਆਂ, ਇੱਕੋ ਹੀ ਰੇਹ ਆ,
ਇੱਕੇ ਦਿਨ ਲਾਈਆਂ ਹੋਈਆਂ ਤੇ ਤੁਸੀਂ ਐਂ ਦੇਖ ਲਓ ਇੱਕੋ ਹੀ ਰੇਹ, ਵੱਧ ਸੱਕ ਸੱਟਤੀ ਹੋਵੇ ਚ ਮਾੜੀ ਮੋਟੀ। ਇਹ ਅਸੀਂ ਤੁਹਾਨੂੰ ਇਹ ਵੀ ਨਹੀਂ ਹੈਗਾ ਵੀ ਇੱਥੇ ਵੱਟ ਦੇ ਉੱਤੇ ਇਹ ਕਹਿ ਰਹੇ ਹਾਂ ਵੀ ਇਹ ਸਾਈਡ ਵਾਲੀ ਵੱਟ ਵੀ ਤੇ ਤਾਂ ਕਰਕੇ ਨਹੀਂ ਹੋਇਆ। ਤੁਹਾਨੂੰ ਦਿਖਾਉਣੇ ਆ ਉਹ ਪਰਲੀ ਵੱਟ ਤੇ ਆਪਾਂ ਸਿਰੇ ਵਾਲੇ ਤੇ ਬਾਪੂ ਦਿਖਾਈ ਮਾੜਾ ਜਿਹਾ, ਉਹਦੇ ਤੇ ਜਿਹੜੀ ਤੇ ਮਿੱਟੀ ਲਾਈ ਹੋਈ ਆ।
ਹੂੰ
ਆ ਤੁਹਾਨੂੰ ਦਿਖਾਉਣੇ ਆ ਵੀਰੇ ਇੱਧਰ, ਆਹ ਦੇਖੋ, ਆਹ ਵੀ ਸਾਈਡ ਵਾਲੀ ਵੱਟ ਆ ਬਈ। ਗੱਲ ਕਰ ਬਈ, ਇਹਦੇ ਨਾਲ ਮਿੱਟੀ ਚਾੜੀ ਆ ਪੂਰੀ ਫੁੱਲ, ਪੂਰੀ ਫੁੱਲ। ਆਹ ਖਾਲਾ ਤੇ ਸਾਰੀ ਤੇ ਮਿੱਟੀ ਚਾੜੀ ਆ ਪੂਰੀ ਫੁੱਲ ਤੇ ਬਰੋਬਰੀ ਗੋਭੀ ਲੱਗੀ ਹੋਈ ਆ। ਆਪਾਂ ਕਿੰਨਾ ਫਰਕ ਪੈਂਦਾ ਨਾ ਯਾਰ, ਇਹ ਮੈਂ ਕਹਿੰਦਾ ਇਕੱਲੇ ਕੈਮੀਕਲ ਨਾਲ, ਜਿਹੜਾ ਕਹਿੰਦਾ ਨਾ ਵੀ ਇਹ ਇਕੱਲੇ ਰੇਹਾਂ ਨਾਲ ਹੋ ਜੂ, ਇਕੱਲੇ ਰੇਹਾਂ ਰੂਹਾਂ ਨਾਲ ਨਹੀਂ ਹੁੰਦੀ ਬਾਈ, ਹੱਥਾਂ ਦੀ ਮਿਹਨਤ ਬਹੁਤ, ਕਮਾਈ ਬਹੁਤ ਭਾਲਦੀ ਆ।
ਦੁੱਗਣੇ ਦੁੱਗਣੇ ਦਾ ਫਰਕ ਹੈ।
ਆਹ ਦੇਖੋ ਹੁਣ ਵਾਹਣ ਸਾਰਾ ਇਹ ਢੱਕ ਗਿਆ। ਹੁਣ ਇੱਕ ਮਿੱਟੀ ਇਹ ਤੇ ਹੋਰ ਲਾਉਣੀ ਆ, ਇੱਕ ਮਿੱਟੀ ਨਾਲ ਬਸ ਇਹ ਪਾਰ ਹੈਗੀ। ਇੱਕ ਮਿੱਟੀ ਲਾਤੀ ਸੀ, ਦੂਜੀ ਮਿੱਟੀ ਆਪਾਂ ਲਾਉਣੀ ਆ। ਇਹ ਤੁਹਾਨੂੰ ਤਾਂ ਪ੍ਰੂਫ ਦਿਖਾਇਆਗਾ ਵੀ ਇਕੱਲੀ ਬਾਪੂ ਉਹਦੇ ਨਾਲ ਨਹੀਂ ਹੋਣ ਲੱਗੀ, ਕੱਲੀ ਰੇਹ ਨਾਲ ਨਹੀਂ ਹੋਣ ਲੱਗੀ।
ਰੇਹ ਨਾਲ ਨਹੀਂ ਹੁੰਦੀ ਇਕੱਲੀ।
ਖੇਚਲਾ ਬਹੁਤ ਭਾਲਦੀ ਹੈ, ਮਿੱਟੀ ਭਾਲਦੀ ਹੈ ਫੁੱਲ ਬਟਾ ਫੁੱਲ। ਜਿੰਨੀ ਇਹਦੇ ਨਾਲ ਪਲਾਈ ਰਹੂ ਉਨੀ ਹੋਊਗੀ ਇਹ। ਹੁਣ ਵਾਲੀ ਗੋਭੀ ਤੁਸੀਂ ਇਹ ਵੀ ਦੇਖ ਲਓ, ਜਿਹੜੇ ਕਹਿੰਦਾ ਵੀ ਆਰਗੈਨਿਕ ਹੁੰਦੀ ਨਹੀਂ, ਹੁਣ ਵਾਲੀ ਲਾ ਲਿਓ, ਚਾਹੇ ਆਰਗੈਨਿਕ ਵੀ ਹੋ ਜੂ ਹੁਣ ਵਾਲੀ, ਕੋਈ ਚੱਕਰ ਨਹੀਂ। ਜਿਹੜੇ ਜਿਹੜੇ ਜਿੱਥੇ ਮਰਜ਼ੀ ਲਾ ਦਿਓ, ਰੂੜੀ ਦੀ ਰੇਹ ਪਾ ਕੇ ਕਹਿੰਦਾ ਲਾ ਦਿਓ ਤੁਸੀਂ, ਆਰਗੈਨਿਕ ਵੀ ਟੱਪ ਜੂ, ਪਰ ਮਿੱਟੀ ਫੁੱਲ ਹੋਣੀ ਚਾਹੀਦੀ। ਜਿੰਨੀ ਮਿੱਟੀ ਵੱਧ ਲੱਗੂ ਉਨੀ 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 ਵਧੀਆ।
ਜਿੰਨੀ ਵੱਟ ਵੱਧ ਬਣਾਓਗੇ ਉਹਦੀ ਵਧੀਆ ਹੋਊਗੀ।
ਦੇਖੋ ਐਸ ਲੋਟ ਬਈ ਇਹਦੇ ਥੱਲੇ ਭੁਰਭੁਰੀ ਮਿੱਟੀ ਰਹੇ ਤੇ ਫੇਰ ਤਾਂ ਇਹ ਚੜ੍ਹਦੀ ਤੁਰੀ ਜਾਂਦੀ ਹੈ।